ਹਾਂਜੀ ਦੋਸਤੋ, ਅੱਜ ਤੁਹਾਨੂੰ ਲੈ ਕੇ ਆਏ ਹਾਂ ਆਪਾਂ ਸਰਹੰਦ ਦੇ ਮੇਲੇ ਤੇ, ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸਰਹੰਦ ਦਾ ਮੇਲਾ, ਜਿਹਨੂੰ ਕੋਈ ਸ਼ਹੀਦੀ ਜੋੜ ਮੇਲਾ ਕਿਹਾ ਜਾਂਦਾ ਹੈ। ਤੇ ਇੱਥੇ ਕਾਫੀ ਰੌਣਕਾਂ ਹੁੰਦੀਆਂ ਨੇ ਤੇ ਇੱਥੇ ਸੰਗਤਾਂ ਆਉਂਦੀਆਂ ਨੇ ਨਤਮਸਤਕ ਹੋਣ ਗੁਰੂ ਘਰ। ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਇਹ ਸ਼ਹੀਦੀ ਜੋੜ ਮੇਲਾ। ਇਹ ਦੇਖੋ ਜੀ, ਆਪਾਂ ਪਹੁੰਚ ਚੱਲੇ ਹਾਂ ਜੀ ਗੁਰੂ ਘਰ, ਜਿਸ ਦਾ ਨਾਮ ਹੈ ਜੋਤੀ ਸਰੂਪ ਗੁਰਦੁਆਰਾ ਸਾਹਿਬ। ਇਹ ਦੇਖੋ ਜੀ। ਇੱਧਰ ਹੈ ਜੀ ਗੁਰਦੁਆਰਾ ਜੋਤੀ ਸਰੂਪ ਸਾਹਿਬ। ਤੇ ਜੇਕਰ ਤੁਸੀਂ ਦੂਸਰੇ ਗੁਰਦੁਆਰੇ ਜਾਣਾ ਹੈ ਤੇ ਉਸ ਵਾਸਤੇ ਜਿਹੜਾ ਇੱਧਰ ਰਸਤਾ ਹੈ, ਤੇ ਇੱਥੋਂ ਤਕਰੀਬਨ ਉਹ ਗੁਰਦੁਆਰਾ ਸਾਹਿਬ 4 ਕਿਲੋਮੀਟਰ ਪੈਂਦਾ ਹੈ। ਪਰ ਇੱਕ ਇੱਥੋਂ ਸ਼ਾਰਟਕਟ ਰਸਤਾ ਵੀ ਹੈ, ਤੁਹਾਨੂੰ ਉੱਧਰ ਦੀ ਲੈ ਕੇ ਚੱਲਦੇ ਹਾਂ ਤੇ ਉੱਧਰ ਰਸ਼ ਵੀ ਘੱਟ ਹੁੰਦਾ ਹੈ। ਤੇ ਉੱਧਰ ਦੀ ਤੁਹਾਨੂੰ ਪਏਗਾ ਇਹ ਗੁਰਦੁਆਰਾ ਸਾਹਿਬ ਸਿਰਫ 2.5 ਕਿਲੋਮੀਟਰ। ਤੇ ਇਹ ਦੇਖੋ, ਜੋਤੀ ਸਰੂਪ ਗੁਰਦੁਆਰਾ ਦੇ ਸਾਹਮਣੇ ਹੀ ਰਸਤਾ ਇੱਕ ਜਾਂਦਾ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਜੀ। ਇਹ ਦੇਖੋ ਜੀ, ਗੁਰਦੁਆਰਾ ਜੋਤੀ ਸਰੂਪ ਦੇ ਸਾਹਮਣੇ ਇੱਕ ਦੇਖੋ ਹਰੇ ਰੰਗ ਦਾ ਬੋਰਡ ਲੱਗਿਆ ਹੋਇਆ ਹੈ ਤੇ ਇਹਦੇ ਤੇ ਲਿਖਿਆ ਹੋਇਆ ਹੈ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ। ਤੇ ਇਸ ਸਾਈਡ ਉਹ ਗੁਰਦੁਆਰਾ ਹੈ ਜੀ, ਤੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ। ਇਹ ਬਿਲਕੁਲ ਸ਼ਾਰਟਕਟ ਰਸਤਾ ਹੈ ਤੇ ਜੇਕਰ ਤੁਸੀਂ ਉੱਪਰ ਦੀ ਜਾਣਾ ਹੈ ਤਾਂ ਉੱਧਰ ਦੀ 4 ਕਿਲੋਮੀਟਰ ਦਾ ਰਸਤਾ ਪੈਂਦਾ ਹੈ। ਇੱਧਰ ਦੀ ਮਾਤਰ 2.5 ਕਿਲੋਮੀਟਰ ਹੈ ਤੇ ਲਗਾਤਾਰ ਤੁਸੀਂ ਚੱਲਦੇ ਜਾਣਾ ਹੁੰਦਾ ਹੈ ਤੇ ਫਿਰ ਤੁਸੀਂ ਪਹੁੰਚ ਜਾਂਦੇ ਹੋ ਮੇਨ ਗੁਰਦੁਆਰਾ ਸਾਹਿਬ ਵਿਖੇ। ਤੇ ਇੱਧਰ ਇਹ ਦੇਖੋ, ਵਰਲਡ ਦੀ ਜਿਹੜੀ ਯੂਨੀਵਰਸਿਟੀ ਹੈ ਗੁਰੂ ਗ੍ਰੰਥ ਸਾਹਿਬ, ਉਸ ਦਾ ਦੇਖੋ ਇੱਧਰ ਬੋਰਡ ਵੀ ਲੱਗਿਆ ਹੋਇਆ ਹੈ ਤੇ ਤੁਹਾਨੂੰ ਦਿਖਾਉਂਦੇ ਹਾਂ। ਇਹ ਦੇਖੋ, ਤੇ ਇੱਧਰ ਦੀ ਆਪਾਂ ਤੁਰਦੇ ਚੱਲਾਂਗੇ ਜੀ ਸੰਗਤਾਂ ਦੇ ਨਾਲ।
ਸਤਿ ਸ੍ਰੀ ਅਕਾਲ ਬਾਬਾ ਜੀ।
ਇਹ ਦੇਖੋ ਜੀ, ਰੌਣਕਾਂ ਹੈਗੀਆਂ ਨੇ ਇੱਧਰ, ਸੰਗਤਾਂ ਆਈਆਂ ਹੋਈਆਂ ਨੇ, ਦਰਸ਼ਨ ਕਰਕੇ ਜਾ ਵੀ ਰਹੀਆਂ ਨੇ, ਕੁਛ ਆ ਵੀ ਰਹੀਆਂ ਨੇ। ਇਹ ਦੇਖੋ ਜੀ।
ਇੱਧਰ ਦੇਖੋ ਜੀ, ਨਿਹੰਗ ਸਾਹਿਬ ਲਗਾ ਰਹੇ ਨੇ ਰਗੜੇ। ਇਹ ਦੇਖੋ, ਵੱਖ-ਵੱਖ ਤਰ੍ਹਾਂ ਦੀਆਂ ਖਾਣ ਨੂੰ ਆਈਟਮਾਂ ਇੱਥੇ ਉਪਲਬਧ ਨੇ। ਦੇਖੋ, ਚਾਹ ਦੀ ਸੇਵਾ ਚੱਲ ਰਹੀ ਹੈ। ਇਹ ਦੇਖੋ, ਚਾਹ ਦੀ ਸੇਵਾ ਚਲਾਈ ਜਾ ਰਹੀ ਹੈ ਸੰਗਤਾਂ ਦੁਆਰਾ। ਆਹ ਦੇਖੋ, ਲੰਗਰ ਲੱਗੇ ਹੋਏ ਨੇ। ਵੱਖ-ਵੱਖ ਪਿੰਡਾਂ ਦੁਆਰਾ ਲੰਗਰ ਲਗਾਇਆ ਗਿਆ ਹੈ। ਇਹ ਦੇਖੋ, ਪਿੰਡ ਮੱਲੇਵਾਲ ਦਾ ਲੰਗਰ ਇੱਧਰ ਦੇਖੋ ਚੱਲ ਰਿਹਾ ਜੀ। ਸੰਗਤ ਛਕ ਰਹੀ ਹੈ ਜੀ ਪ੍ਰਸ਼ਾਦਾ ਪਾਣੀ। ਇਹ ਦੇਖੋ ਜੀ, ਸਿੰਘਾਂ ਨੇ ਸ਼ਸਤਰਾਂ ਦੀ ਇੱਕ ਦੁਕਾਨ ਹੀ ਬਣਾਈ ਹੋਈ ਹੈ ਇੱਕ ਮਿਨੀ ਟਰੱਕ ਦੇ ਉੱਤੇ। ਦੇਖੋ। ਇਹ ਦੇਖੋ ਜੀ, ਹਰ ਆਈਟਮ 100 ਰੁਪਏ ਦੀ ਹੈ ਜੀ, ਜੋ ਕਿ ਇੱਥੇ ਲਗਾਈ ਗਈ ਹੈ।
ਆਹ ਛੋਟਾ ਜਿਹਾ ਹੱਥ ਕੁੱਤਾ ਕਿੱਤਾ ਪੈ ਜਾਂਦਾ ਕਿਤੇ, ਇੱਕ ਅਗਲਾ ਵੇਖ ਕੇ ਆਂਦਾ ਯਾਰ ਕਿਆ ਬਾਤ।
ਜੋ ਕੁਛ ਮਰਜ਼ੀ ਤੁਸੀਂ ਲੈ ਸਕਦੇ ਹੋ 100 ਰੁਪਏ ਦੇ ਵਿੱਚ।
ਆ ਜਾਓ ਮੇਰਾ ਵੀਰ, ਰੁਮਾਲੀ ਰੋਟੀ ਮਟਰ ਪਨੀਰ ਆ ਜਾਓ, ਆ ਜਾਓ।
ਇਹ ਦੇਖੋ, ਮਟਰ ਪਨੀਰ ਖਵਾ ਰਹੇ ਨੇ ਜੀ ਲੰਗਰ ਦੇ ਵਿੱਚ। ਤੇ ਦੇਖੋ, ਮਟਰ ਪਨੀਰ ਕਿੰਨਾ ਮਹਿੰਗਾ ਹੈ ਤੇ ਨਾਲ ਹੈ ਜੀ ਰੁਮਾਲੀ ਰੋਟੀ। ਦੇਖੋ, ਬੁੱਢਣਪੁਰ ਪਿੰਡ ਦਾ ਲੰਗਰ ਲਗਾਇਆ ਗਿਆ ਇੱਧਰ। ਸੰਗਤਾਂ ਆਉਂਦੀਆਂ ਨੇ ਸ਼ਹੀਦੀ ਜੋੜ ਮੇਲੇ ਦੇ ਵਿੱਚ, ਨਾਲੇ ਤਾਂ ਗੁਰਦੁਆਰਾ ਸਾਹਿਬ ਨਤਮਸਤਕ ਹੁੰਦੀਆਂ ਨੇ ਤੇ ਨਾਲੇ ਸਮਾਨ ਖਰੀਦ ਕੇ ਲੈ ਕੇ ਜਾਂਦੀਆਂ ਨੇ ਤੇ ਯਾਦ ਰੱਖਦੀਆਂ ਨੇ ਕਿ ਇਹ ਸ਼ਹੀਦੀ ਜੋੜ ਮੇਲੇ ਤੋਂ ਖਰੀਦਿਆ ਗਿਆ ਸਮਾਨ ਹੈ। ਦੇਖੋ, ਕਿੰਨੀਆਂ ਦੁਕਾਨਾਂ ਦੇਖੋ ਲੱਗੀਆਂ ਹੋਈਆਂ ਨੇ। ਇਹ ਦੇਖੋ ਜੀ, ਇੱਧਰ ਜਿਹੜਾ ਸਮਾਨ ਦੇਖੋ ਇਹ ਮਿਲ ਰਿਹਾ ਹੈ, ਇਹ ਸਰਬ ਲੋਹ ਦਾ ਬਣਿਆ ਹੋਇਆ ਸਮਾਨ ਹੈ। ਤੇ ਬਾਬਾ ਜੀ ਦੇਖੋ ਦੇ ਰਹੇ ਨੇ ਸੰਗਤਾਂ ਨੂੰ ਸਮਾਨ।
ਸਰਬ ਲੋਹ ਦਾ ਸਮਾਨ ਹੈ ਜੀ ਇਹ ਬਣਿਆ ਹੋਇਆ। ਤੇ ਥਾਂ ਥਾਂ ਤੇ ਦੇਖੋ ਲੰਗਰ ਲਗਾਏ ਗਏ ਨੇ। ਸਮੂਹ ਨਗਰ ਨਿਵਾਸੀ ਤਈਪੁਰ, ਦੇਖੋ ਤਈਪੁਰ ਦਾ ਲੰਗਰ ਵੀ ਇੱਥੇ ਚੱਲ ਰਿਹਾ ਜੀ। ਇਹ ਦੇਖੋ ਜੀ, ਇਹ ਦੇਖੋ ਜੀ, ਲੰਗਰ ਵਰਤਾ ਰਹੇ ਨੇ ਤਈਪੁਰ ਤੋਂ ਆਏ ਹੋਏ ਆਪਣੇ ਪੁਰਾਣੇ ਸ਼ਾਗਿਰਦ, ਜੋ ਕਿ ਆਪਣੇ ਕੋਲ ਪਹਿਲਾਂ ਪੜ੍ਹਦੇ ਹੁੰਦੇ ਸੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਤਈਪੁਰ ਵਿਖੇ। ਇਹ ਦੇਖੋ ਜੀ। ਸਿੱਖੀ ਨੂੰ ਹੁੰਗਾਰਾ ਦੇਣ ਦੇ ਲਈ ਦੇਖੋ ਦਸਤਾਰ ਸਿਖਾਈ ਜਾ ਰਹੀ ਹੈ ਜੀ। ਕੈਂਪ ਲਗਾਇਆ ਜਾਂਦਾ ਇੱਥੇ, ਦਸਤਾਰ ਸਿਖਾਈ ਜਾਂਦੀ ਹੈ। ਇਹ ਦੇਖੋ ਜੀ, 25 ਤੋਂ ਲੈ ਕੇ 27 ਦਸੰਬਰ ਤੱਕ ਇੱਥੇ ਦਸਤਾਰ ਜਿਹੜੀ ਹੈਗੀ ਹੈ ਸਜਾਣੀ ਸਿਖਾਈ ਜਾਂਦੀ ਹੈ। ਇਹ ਦੇਖੋ ਜੀ, ਬੱਚੇ, ਛੋਟੇ ਛੋਟੇ ਬੱਚੇ ਦਸਤਾਰ ਸਜਾਣੀ ਸਿੱਖ ਰਹੇ ਨੇ ਜੀ। ਇਹ ਦੇਖੋ, ਸਿੱਖੀ ਦੇ ਪ੍ਰਚਾਰ ਦੇ ਲਈ ਬੱਚਿਆਂ ਤੋਂ ਸਵਾਲ ਪੁੱਛੇ ਜਾਂਦੇ ਆ ਤੇ ਫਿਰ ਉਹਨਾਂ ਨੂੰ ਜਿਹੜਾ ਇਨਾਮ ਵਗੈਰਾ ਉੱਥੇ ਦਿੱਤਾ ਜਾਂਦਾ ਹੈ। ਇਹ ਦੇਖੋ, ਮਾਪੇ ਲੈ ਕੇ ਆਏ ਹੋਏ ਨੇ ਬੱਚਿਆਂ ਨੂੰ ਇੱਥੇ। ਇਹ ਦੇਖੋ, ਇਹਨਾਂ ਨੂੰ ਦੇਖੋ, ਇਹ ਕੁਛ ਪ੍ਰਸ਼ਨ ਪੁੱਛੇ ਜਾ ਰਹੇ ਨੇ ਜਿਨ੍ਹਾਂ ਦਾ ਜਵਾਬ ਦੇ ਰਹੇ ਨੇ ਬੱਚੇ। ਇਹ ਦੇਖੋ ਜੀ।
ਲੰਗਰ ਵਸਾਇਆ ਸੀਗਾ। ਨਗਰ ਕੇ ਲੰਗਰ? ਨਗਰ ਸੀ, ਲੰਗਰ।
ਆਹ ਦੇਖੋ, ਇੱਕ ਛੋਟੀ ਜਿਹੀ ਬੱਚੀ ਦੇਖੋ ਪੁੱਛ ਰਹੀ ਹੈ, ਸਵਾਲ ਜਵਾਬ ਕਰ ਰਹੀ ਹੈ। ਇਸ ਤਰ੍ਹਾਂ ਦੇ ਦੇਖੋ ਇਹਦੇ ਵਿੱਚ ਸਵਾਲ ਜਵਾਬ ਨੇ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਮਾਤਾ ਤੇ ਪਿਤਾ ਜੀ ਦਾ ਨਾਮ ਕੀ ਹੈ? ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਪੁੱਤਰ ਅਤੇ ਪੋਤਰਿਆਂ ਦੇ ਨਾਮ ਦੱਸੋ। ਦੇਖੋ, ਇਸ ਤਰ੍ਹਾਂ ਦੇ ਕੁਐਸਚਨ ਬੱਚਿਆਂ ਨੂੰ ਪੁੱਛੇ ਜਾਂਦੇ ਨੇ ਤੇ ਫਿਰ ਉਹਨਾਂ ਨੂੰ ਦੇਖੋ ਇਨਾਮ ਵਜੋਂ ਛੋਟੇ ਛੋਟੇ ਗਿਫਟ ਜਿਹੜੇ ਹੈਗੇ ਆ ਉਹ ਦਿੱਤੇ ਜਾਂਦੇ ਨੇ। ਇਹ ਦੇਖੋ ਜੀ।
हमने सुनाया था।
क्या सुनाया था?
एक ओंकार।
एक ओंकार। अब सुनाओ, दोबारा सुनाओ।
ਇਹ ਦੇਖੋ ਜੀ, ਬੱਚੀ ਇੱਕ ਓੰਕਾਰ ਸੁਣਾ ਰਹੀ ਹੈ।
ਮੈਨੂੰ ਸੁਣਾਓ, ਮੈਂ ਨਾਮ
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਵਾਹਿਗੁਰੂ ਸਤਿਨਾਮ ਕਰਤਾ ਨਿਰਭਉ।
ਦੇਖੋ ਜੀ, ਇੱਕ ਛੋਟੇ ਬੱਚੇ ਦਾ ਵਧੀਆ ਐਫਰਟ ਹੈ ਤੇ ਇਹ ਦੇਖੋ, ਇਹ ਚੈੱਕ ਕਰਕੇ ਬੱਚਿਆਂ ਨੂੰ ਇਨਾਮ ਦਿੰਦੇ ਨੇ ਜੀ। ਇਹ ਦੇਖੋ। ਅੱਗੇ ਆਪਾਂ ਵਧਦੇ ਹਾਂ ਜੀ। ਇਹ ਦੇਖੋ, ਬਾਬਾ ਜੀ ਵੀ ਦਸਤਾਰ ਬੰਨ੍ਹਣਾ ਦੱਸ ਰਹੇ ਨੇ ਜੀ ਇੱਕ ਬੱਚੇ ਨੂੰ। ਇਹ ਦੇਖੋ ਜੀ, ਇੱਕ ਕੈਂਪ ਇੱਧਰ ਲਗਾਇਆ ਗਿਆ ਹੈ, ਬਿਨਾਂ ਦਵਾਈ ਦੇ ਜੋੜਾਂ ਦੇ ਦਰਦ ਦਾ ਇਲਾਜ ਇਹ ਦੇਖੋ ਕੀਤਾ ਜਾਂਦਾ ਹੈ ਜੀ ਇੱਧਰ। ਇਹ ਦੇਖੋ, ਸਾਡੇ ਡਾਕਟਰ ਸਾਹਿਬ ਵੀ ਖੜ੍ਹੇ ਨੇ, ਇਹ ਵਿੱਚ ਮਰੀਜ਼ ਵੀ ਨੇ ਜਿਹੜੇ ਇੱਥੋਂ ਇਲਾਜ ਕਰਾ ਕੇ ਜਾਂਦੇ ਨੇ ਜੀ। ਇਹ ਦੇਖੋ ਜੀ, ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਤਸਵੀਰਾਂ ਇੱਥੇ ਲਗਾਈਆਂ ਗਈਆਂ ਨੇ। ਇਹ ਦੇਖੋ, ਇਹ ਜੜੀਆਂ ਹੋਈਆਂ ਨੇ ਤਸਵੀਰਾਂ। ਸੰਗਤਾਂ ਦੇਖੋ ਖਰੀਦੋ ਫਰੋਖਤ ਕਰ ਰਹੀਆਂ ਨੇ। ਇਹ ਦੇਖੋ, ਇਹਨਾਂ ਨੇ ਆਹ ਇੱਕ ਤਸਵੀਰ ਲਈ ਹੈ ਜੀ। ਅੱਗੇ ਆਪਾਂ ਚੱਲਦੇ ਹਾਂ ਜੀ। ਇਹ ਦੇਖੋ, ਪੁਰਾਣੇ ਸਮਿਆਂ ਦੀਆਂ ਯਾਦਾਂ ਆ ਗਈਆਂ ਦੇਖ ਕੇ। ਦੇਖੋ, ਪੇਂਦੂ ਬੇਰ ਤੇ ਆਹ ਦੇਖੋ ਜੀ, ਖੱਟੀਆਂ ਮਿੱਠੀਆਂ ਗੋਲੀਆਂ। ਆਹ ਦੇਖੋ, ਚੰਦ ਸਿਤਾਰਿਆਂ ਦੇ ਪੈਕੇਟ। ਦੇਖੋ, ਜਿਹੜੇ ਬਚਪਨ ਦੇ ਵਿੱਚ ਆਪਾਂ ਖਾਂਦੇ ਹੁੰਦੇ ਸੀ, ਸਭ ਕੁਝ ਇੱਥੇ ਮਿਲਦਾ ਹੈ ਜੀ। ਆਹ ਦੇਖੋ ਜੀ, ਕੁਦਰਤੀ ਕਰਿਸ਼ਮਾ। ਦੇਖੋ, ਇਹ ਸਭ ਲੱਕੜ ਦੀ ਬਣਿਆ ਹੋਇਆ ਸਮਾਨ ਹੈ, ਜਿਸ ਵਿੱਚ ਖਾਣਾ ਬਣਾਉਣ ਦੇ ਨਾਲ ਆਪਾਂ ਨੂੰ ਕਾਫੀ ਬਿਮਾਰੀਆਂ ਤੋਂ ਸ਼ਫਾ ਮਿਲਦੀ ਹੈ। ਦੇਖੋ, ਅਤਰ ਦੀ ਵੀ ਇੱਕ ਦੁਕਾਨ ਲਗਾਈ ਗਈ ਹੈ। ਅੱਗੇ ਆਪਾਂ ਚੱਲਦੇ ਹਾਂ ਜੀ, ਦਿਖਾਉਂਦੇ ਹਾਂ ਤੁਹਾਨੂੰ ਸ਼ਹੀਦੀ ਜੋੜ ਮੇਲਾ। ਇਹ ਦੇਖੋ ਜੀ, 100 ਰੁਪਏ ਦੇ ਤਿੰਨ ਖਿਡੌਣੇ, ਇੱਕ ਖਿਡੌਣਾ ਦੇਖੋ 40 ਰੁਪਏ ਦਾ। ਦੇਖੋ ਕਿੰਨੇ ਸਸਤੇ ਖਿਡੌਣੇ ਲਗਾਏ ਗਏ ਨੇ। ਇੱਧਰ ਦੇਖੋ, 10-10 ਰੁਪਏ ਦੀ ਵੀ ਸੇਲ ਲੱਗੀ ਹੋਈ ਹੈ।
10-10 ਰੁਪਏ ਦੀ ਸੇਲ ਹੈ ਜੀ ਇਹ। ਦੇਖੋ, ਇਸ ਸ਼ਹੀਦੀ ਜੋੜ ਮੇਲੇ ਦੇ ਵਿੱਚ ਫ੍ਰੀ ਦੇ ਵਿੱਚ ਬੂਟ ਪਾਲਿਸ਼ ਦਾ ਕੰਮ ਵੀ ਚੱਲ ਰਿਹਾ ਹੈ ਜੀ। ਇਹ ਦੇਖੋ, ਕਿਸੇ ਨੇ ਕੋਈ ਟਾਂਕਾ ਵਗੈਰਾ ਲਗਾਉਣਾ ਹੋਵੇ ਕਿਸੇ ਬੈਗ ਦੇ ਉੱਤੇ ਜਾਂ ਬੂਟ ਪਾਲਿਸ਼ ਕਰਵਾਉਣੇ ਹੋਣ ਤੇ ਇੱਥੇ ਉਹ ਵਿਅਕਤੀ ਕਰਵਾ ਸਕਦਾ ਹੈ। ਇਹ ਦੇਖੋ, ਇਹ ਦੇਖੋ ਜੀ, ਇੱਧਰ 50% ਛੂਟ ਦੇ ਉੱਤੇ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਕਿਤਾਬਾਂ ਜਿਹੜੀਆਂ ਹੈ ਉਪਲਬਧ ਨੇ। ਸਪੈਸ਼ਲ ਲੰਗਰ ਲਗਾਇਆ ਗਿਆ ਕਿਤਾਬਾਂ ਦਾ ਜੀ ਇੱਥੇ 50% ਆਫ ਦੇ ਉੱਤੇ। ਦੇਖੋ, ਇਹ ਵਾਲੀਆਂ ਕਿਤਾਬਾਂ ਇੱਥੇ ਮੌਜੂਦ ਨੇ। ਅਕਾਲੀ ਫੂਲਾ ਸਿੰਘ, ਪ੍ਰਸਿੱਧ ਸਿੱਖ ਬੀਬੀਆਂ, ਸਿੰਘ ਸਭਾ ਲਹਿਰ ਤੇ ਹੋਰ ਵੀ ਬਹੁਤ ਸਾਰੀਆਂ ਕਿਤਾਬਾਂ 50% ਛੂਟ ਦੇ ਉੱਤੇ ਦਿੱਤੀਆਂ ਜਾ ਰਹੀਆਂ ਨੇ। ਥਾਂ ਥਾਂ ਦੇ ਉੱਤੇ ਦੇਖੋ ਲੰਗਰ ਜਿਹੜੇ ਹੈਗੇ ਨੇ ਉਹ ਲਗਾਏ ਨੇ ਸੰਗਤਾਂ ਦੁਆਰਾ। ਇਹ ਦੇਖੋ, ਬੇਲਪੂਰੀ ਵਾਲਾ ਵੀ ਬੇਲਪੂਰੀ ਵੇਚ ਰਿਹਾ ਹੈ। ਇਹ ਦੇਖੋ, ਇੱਧਰ ਜਰਾਬਾਂ ਵਾਲਾ ਵੀ ਇੱਕ ਖੜਾ, 100 ਦੇ ਦੇਖੋ 12 ਪੀਸ ਦੇਖੋ ਦੇ ਰਿਹਾ ਹੈ।
3, 3, 6, 3, 9, 3, 12।
ਤੇ 12 ਪੀਸ ਦੇਖੋ ਤੁਹਾਨੂੰ ਕਿਤੇ ਵੀ ਨਹੀਂ ਮਿਲਣੇ। ਇਹ ਦੇਖੋ ਜੀ, ਤਿੰਨ ਪਿੰਡਾਂ ਦੀ ਸੰਗਤ ਨੇ ਮਿਲ ਕੇ ਦੇਖੋ ਇੱਥੇ ਲੰਗਰ ਲਗਾਇਆ ਗਿਆ ਹੈ। ਪਿੰਡ ਮੰਡੋਲੀ, ਕੁੱਲੇ ਮਾਜਰਾ, ਬਹਾਵਲਪੁਰ। ਇਹ ਦੇਖੋ, ਇਹਨਾਂ ਦਾ ਪੱਕਾ ਜਿਹੜਾ ਇੱਥੇ ਦੇਖੋ ਲਗਾਇਆ ਵੀ ਹੈ ਬੋਰਡ।
ਵਾਲੀ ਖੀਰ ਜੀ। ਛਕ ਲਓ ਵੀਰ ਜੀ, ਕਾਜੂ ਬਦਾਮਾਂ ਵਾਲੀ ਖੀਰ, ਮਟਰ ਪਨੀਰ ਕੀ ਸਬਜ਼ੀ, ਗਰਮੋ ਗਰਮ ਪ੍ਰਸਾਦਾ ਵਾਹਿਗੁਰੂ ਜੀ।
ਇਹ ਦੇਖੋ ਜੀ,
ਵਾਹਿਗੁਰੂ ਜੀ, ਕਾਜੂ ਬਦਾਮਾਂ ਵਾਲੀ ਖੀਰ ਵਾਹਿਗੁਰੂ, ਮਟਰ ਪਨੀਰ ਕੀ ਸਬਜ਼ੀ ਵਾਹਿਗੁਰੂ, ਗਰਮੋ ਗਰਮ ਪ੍ਰਸਾਦੇ ਵਾਹਿਗੁਰੂ ਜੀ। ਵਾਹਿਗੁਰੂ ਜੀ, ਛਕੋ ਕਾਜੂ ਬਦਾਮਾਂ ਵਾਲੀ ਖੀਰ ਛਕੋ ਜੀ, ਮਟਰ ਪਨੀਰ ਕੀ ਸਬਜ਼ੀ, ਗਰਮੋ ਗਰਮ ਪ੍ਰਸਾਦਾ ਵਾਹਿਗੁਰੂ ਜੀ। ਕਾਜੂ ਵਾਲੀ ਬਦਾਮਾਂ ਵਾਲੀ ਖੀਰ ਛਕੋ ਵਾਹਿਗੁਰੂ, ਮਟਰ ਪਨੀਰ ਕੀ ਸਬਜ਼ੀ ਵਾਹਿਗੁਰੂ, ਗਰਮੋ ਗਰਮ ਪ੍ਰਸਾਦਾ ਵਾਹਿਗੁਰੂ ਜੀ। ਬਰਤਨ ਲੈ ਕੇ ਬੈਠੋ ਵਾਹਿਗੁਰੂ, ਛਕੋ ਕਾਜੂ ਬਦਾਮਾਂ ਵਾਲੀ ਖੀਰ।
ਇਹ ਹੈ ਜੀ ਪੰਜਾਬੀਆਂ ਦੀ ਜੁਝਾਰੂ ਕੌਮ, ਜੋ ਆਪਣੇ ਗੁਰੂ ਸਾਹਿਬਾਨਾਂ ਨੂੰ ਨਤਮਸਤਕ ਹੋਣ ਆਉਂਦੀਆਂ ਨੇ। ਤੇ ਕਿਹੜਾ ਹਰਾ ਦੂ ਇਹੋ ਜਿਹੇ ਪੰਜਾਬੀਆਂ ਨੂੰ। ਦੇਖੋ ਜੀ, ਕਿੰਨਾ ਜੋਹੋ ਜਲਾਲ ਹੈ ਪੰਜਾਬੀਆਂ ਦਾ।
ਇਹ ਦੇਖੋ ਜੀ, ਬੱਚਿਆਂ ਨੂੰ ਕਿਸ ਤਰ੍ਹਾਂ ਸਿੱਖਿਆ ਦਿੱਤੀ ਜਾਂਦੀ ਹੈ ਤੇ ਇਤਿਹਾਸ ਬਾਰੇ ਦੱਸਿਆ ਜਾਂਦਾ ਹੈ।
ਤੁਹਾਡੇ ਦਾਦੇ ਦਾ ਦਾਦਾ ਗੁਰੂ ਅੰਗਦ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ, ਉਹਨਾਂ ਨੂੰ ਜੋ ਤੱਤੀ ਤਵੀ ਤੇ ਬਿਠਾਇਆ ਸੀ, ਉਹ ਵੀ ਸਾਡੇ ਪੁਰਖੇ ਹੈਗੇ ਸੀ। ਤੇ ਸਾਹਿਬਜ਼ਾਦੇ ਕਹਿੰਦੇ ਨੇ, ਬਾਬਾ ਫਤਿਹ ਸਿੰਘ ਜੀ, ਇਹ ਤਾਂ ਸਾਡਾ ਰਿਸ਼ਤਾ ਹੀ ਬੜਾ ਵਧੀਆ ਨਿਕਲ ਗਿਆ। ਤੁਸੀਂ ਖਾਨਦਾਨੀ ਜੱਲਾਦ ਹੋ ਤੇ ਅਸੀਂ ਖਾਨਦਾਨੀ ਸ਼ਹੀਦ ਹੁੰਦੇ ਹਾਂ। ਤੁਸੀਂ ਆਪਣਾ ਜਿਹੜਾ ਕੰਮ ਕਰਨਾ ਹੈ, ਅਸੀਂ ਆਪਣਾ ਕੰਮ ਸ਼ੁਰੂ ਕਰਦੇ ਹਾਂ। ਸਾਹਿਬਜ਼ਾਦੇ ਨੇ ਕਿਹੜਾ ਕੰਮ ਸ਼ੁਰੂ ਕੀਤਾ? ਸਾਹਿਬਜ਼ਾਦੇ ਨੇ ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰ ਦਿੱਤਾ। ਸਾਹਿਬਜ਼ਾਦੇ ਉੱਥੇ ਸ਼ਹੀਦ ਹੁੰਦੇ ਨੇ। ਤੇ ਇਸ ਬੱਚੇ ਨੇ ਬਹੁਤ ਸੋਹਣੀ ਕਵਿਤਾ ਗਾਈ ਹੈ, ਬੱਚੇ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਬੋਲੇ ਸੋ ਨਿਹਾਲ। ਤੁਹਾਡੇ ਨਾਲ ਕੌਣ ਆਇਆ ਹੈ? ਕਿੱਥੇ? ਅੱਜ ਸ਼ਾਬਾਸ਼, ਬੱਚੇ ਦੀ ਭੈਣ ਵੀ ਨਾਲ ਆਈ ਹੈ ਜੀ। ਇਹਨੂੰ ਹੋਰ ਕਵਿਤਾ ਸਿਖਾਣੀਆਂ ਨੇ, ਬਾਣੀ ਨਾਲ ਜੋੜਨਾ। ਸ਼ਾਬਾਸ਼, ਸ਼ਾਬਾਸ਼, ਆਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀਹਨੇ ਚਾਰੇ ਦੁਲਾਰੇ, ਜੀਹਨੇ ਕੌਮ ਤੋਂ ਵਾਰੇ, ਜੀਹਨੇ ਲੜਨਾ ਸਿਖਾਇਆ, ਜੀਹਨੇ ਧਰਮ ਬਚਾਇਆ ਗੋਬਿੰਦ। ਜਿਹੜਾ ਪਿਤਾ ਨੂੰ ਆਖੇ ਸੀਸ ਦੇ ਦੋ ਜੀ ਜਾ ਕੇ, ਜੀਹਨੇ ਸਭ ਕੁਝ ਗਵਾਇਆ ਗੋਬਿੰਦ, ਗੁਰੂ ਗੋਬਿੰਦ। ਅੰਮ੍ਰਿਤ ਛਕਾ ਕੇ ਜੀਹਨੇ ਛਕਿਆ ਹੈ ਖੁਦ ਜੀ, ਸੰਤ ਸਿਪਾਹੀ ਜਿਹੜਾ ਡਟਿਆ ਹੈ ਖੁਦ ਜੀ। ਜੀਹਨੇ ਮੇਟ ਹੰਢਾਇਆ, ਜੀਹਨੇ ਸਭ ਕੁਝ ਗਵਾਇਆ ਗੋਬਿੰਦ, ਗੁਰੂ ਗੋਬਿੰਦ। ਜੀਹਨੇ ਚਾਰੇ ਦੁਲਾਰੇ, ਜੀਹਨੇ ਕੌਮ ਤੋਂ ਵਾਰੇ, ਜੀਹਨੇ ਧਰਮ ਬਚਾਇਆ ਗੋਬਿੰਦ, ਗੁਰੂ ਗੋਬਿੰਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ ਜੀ, ਕਿੰਨੀ ਅੱਛੀ
ਬੱਚੇ ਨੇ ਕਵਿਤਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਮਹਿਮਾ ਦਾ ਵਰਣਨ ਕੀਤਾ ਹੈ, ਕਿਵੇਂ ਉਹਨਾਂ ਨੇ ਹਿੰਦੂ ਕੌਮ ਨੂੰ ਬਚਾਇਆ, ਕਿਵੇਂ ਆਪਣੇ ਚਾਰੇ ਪੁੱਤਰ ਵਾਰ ਦਿੱਤੇ, ਕਿਵੇਂ ਸਾਨੂੰ ਖੰਡੇ ਬਾਟੇ ਦਾ ਪੋਲ ਛਕਾ ਕੇ ਕਹਿੰਦੇ ਸੀ, "चिड़ियों से मैं बाज तुड़ाऊं, गिदड़ों से मैं शेर बनाऊं, 1.25 लाख से एक लड़ाऊं, तबे गोबिंद सिंह नाम कहाऊं।" ਤੇ ਗਿੱਦੜਾਂ ਤੋਂ ਸ਼ੇਰ ਬਣਾ ਦਿੱਤਾ ਸਾਨੂੰ ਅੱਜ। ਉਸ ਦਾ ਮਹਿਮਾ ਦਾ ਜਿਹੜਾ ਵਰਣਨ ਇਸ ਬੱਚੇ ਨੇ ਕਵਿਤਾ 'ਚ ਕੀਤਾ ਹੈ, ਬੱਚੇ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਜੀ।
ਇਹ ਦੇਖੋ ਜੀ, ਬੱਚਿਆਂ ਨੂੰ ਇਨਾਮ ਵੀ ਦਿੱਤੇ ਜਾਂਦੇ ਨੇ ਤਾਂ ਕਿ ਸਿੱਖੀ ਵੱਲ ਜਿਹੜੇ ਬੱਚੇ ਹਨ, ਉਹ
ਤੁਸੀਂ ਬੱਚਿਆਂ ਨੂੰ ਹਰ ਵਾਰੀ ਇੱਥੇ ਲੈ ਕੇ ਆਣਾ, ਠੀਕ ਹੈ ਬੇਟਾ? ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਆਓ ਜੀ, ਆਓ ਜੀ, ਆਓ।
ਇਹ ਦੇਖੋ ਜੀ।
ਪਿੱਛੇ ਆਓ ਜੀ, ਸੁਣਾਓਗੇ? ਇਕੱਠੇ ਸੁਣਾਉਣਾ, ਇਕੱਠੇ।
ਇਸ ਤਰ੍ਹਾਂ ਬੱਚੇ ਇੱਥੇ ਸਿੱਖੀ ਤੇ ਕਵਿਤਾਵਾਂ ਸੁਣਾਉਂਦੇ ਨੇ ਤੇ ਇਨਾਮ ਵੀ ਪਾਉਂਦੇ ਨੇ। ਇਹ ਦੇਖੋ ਜੀ, ਆਪਾਂ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਜ਼ਦੀਕ ਆ ਚੁੱਕੇ ਹਾਂ ਜੀ। ਇੱਥੋਂ ਆਪਾਂ ਨੂੰ ਗੁਰਦੁਆਰਾ ਸਾਹਿਬ ਦਿਖ ਰਿਹਾ ਹੈ ਫਤਿਹਗੜ੍ਹ ਸਾਹਿਬ ਦਾ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਜਿੰਦਾ ਹੀ ਚਿਣਵਾ ਦਿੱਤਾ ਗਿਆ ਸੀ। ਤੇ ਆਪਾਂ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਜ਼ਦੀਕ ਪਹੁੰਚ ਗਏ ਹਾਂ ਸ਼ਾਰਟਕਟ ਰਸਤੇ ਦੇ ਦੁਆਰਾ। ਦੇਖੋ, ਦੁਕਾਨਾਂ ਕਾਫੀ ਸਜਾਈਆਂ ਗਈਆਂ ਹਨ। ਸੰਗਤਾਂ ਨਾਲੇ ਤਾਂ ਗੁਰਦੁਆਰਾ ਸਾਹਿਬ ਵਿੱਚ ਮੱਥਾ ਟੇਕਦੀਆਂ ਨੇ ਤੇ ਨਾਲੇ ਇਹਨਾਂ ਦੁਕਾਨਾਂ ਤੋਂ ਸਮਾਨ ਖਰੀਦਦੀਆਂ ਨੇ। ਆਹ ਦੇਖੋ ਜੀ, ਨਿਹੰਗ ਸਿੰਘ ਦੁਆਰਾ ਜੀ, ਦੇਖੋ ਇੱਕ ਦੁਕਾਨ ਸਜਾਈ ਗਈ ਹੈ ਜਿੱਥੇ ਸ਼ਸਤਰ ਰੱਖੇ ਗਏ ਹਨ। ਜੇ ਕਿਸੇ ਨੇ ਕੋਈ ਸ਼ਸਤਰ ਲੈਣਾ ਹੁੰਦਾ ਹੈ ਤੇ ਉਹ ਵੀ ਖਰੀਦ ਸਕਦਾ ਹੈ। ਇਹ ਦੇਖੋ ਜੀ। ਇਹ ਦੇਖੋ ਜੀ, ਇੱਧਰ ਕੌਫੀ ਅਤੇ ਚਾਹ ਪਕੌੜੇ ਦਾ ਲੰਗਰ ਵੀ ਹੈ, ਜੋ ਕਿ ਪਿੰਡ ਚੰਨਣਵਾਲ ਬਰਨਾਲਾ ਦੁਆਰਾ ਲਗਾਇਆ ਗਿਆ ਹੈ। ਇਹ ਦੇਖੋ ਜੀ, ਲੰਗਰ ਦੇ ਵਿੱਚ ਸਰ੍ਹੋਂ ਦਾ ਸਾਗ, ਮੱਕੀ ਦੀ ਰੋਟੀ ਤੇ ਮੱਖਣ, ਲੱਸੀ ਨਾਲ ਜਿਹੜੀ ਹੈਗੀ ਹੈ ਦਿੱਤੀ ਜਾਂਦੀ ਹੈ ਜੀ। ਇਹ ਦੇਖੋ ਜੀ, ਇਹ ਗਹਿਲਾ ਪਿੰਡ ਵਾਲਿਆਂ ਨੇ ਇੱਥੇ ਜਿਹੜੇ ਲੰਗਰ ਲਗਾਇਆ ਹੋਇਆ ਹੈ। ਅੱਗੇ ਆਪਾਂ ਵੱਧਦੇ ਹਾਂ ਜੀ ਗੁਰਦੁਆਰਾ ਸਾਹਿਬ ਵੱਲ। ਬਿਲਕੁਲ ਨੇੜੇ ਪਹੁੰਚ ਚੁੱਕੇ ਹਾਂ ਜੀ ਆਪਾਂ ਗੁਰਦੁਆਰਾ ਸਾਹਿਬ ਦੇ। ਇਹ ਦੇਖੋ ਜੀ, ਮੈਂ ਤੁਹਾਨੂੰ ਦਿਖਾਨਾ ਗੁਰਦੁਆਰਾ ਸਾਹਿਬ। ਦੇਖੋ, ਇੱਧਰ ਵੀ ਬਹੁਤ ਭਾਰੀ ਲੰਗਰ ਲਗਾਏ ਗਏ ਨੇ। ਇਹ ਲੰਗਰ ਜਿਹੜੇ ਹੈਗੇ ਆ ਵੱਖ-ਵੱਖ ਸੰਗਤਾਂ ਦੁਆਰਾ ਜਿਹੜੇ ਹੈਗੇ ਆ ਲਗਾਏ ਜਾਂਦੇ ਨੇ। ਅੱਗੇ ਆਪਾਂ ਵੱਧ ਰਹੇ ਹਾਂ ਜੀ। ਇਹ ਦੇਖੋ ਜੀ, ਇਹ ਦੇਖੋ, ਮੇਨ ਗੁਰਦੁਆਰਾ ਸਾਹਿਬ ਵੱਲੋਂ ਪਾਲਕੀ ਜਿਹੜੀ ਹੈਗੀ ਹੈ ਦੂਸਰੇ ਗੁਰਦੁਆਰਾ ਸਾਹਿਬ, ਗੁਰਦੁਆਰਾ ਜੋਤੀ ਸਰੂਪ ਵੱਲ ਲੈ ਕੇ ਜਾਈ ਜਾ ਰਹੀ ਹੈ ਜੀ। ਇਹ ਦੇਖੋ ਜੀ।
ਇਹ ਦੇਖੋ ਜੀ, ਪਾਲਕੀ ਸਾਹਿਬ ਕਾਫੀ ਨਜ਼ਦੀਕ ਆ ਚੁੱਕੀ ਹੈ। ਵਾਹਿਗੁਰੂ ਦਾ ਜਾਪ ਹੋ ਰਿਹਾ ਹੈ। ਇਹ ਦੇਖੋ ਜੀ। ਇਹ ਦੇਖੋ, ਬਾਬਾ ਜੀ ਵੱਲੋਂ ਪ੍ਰਸ਼ਾਦ ਵੀ ਦਿੱਤਾ ਜਾ ਰਿਹਾ, ਸੰਗਤਾਂ ਪ੍ਰਸ਼ਾਦ ਲੈ ਰਹੀਆਂ ਨੇ ਜੀ। ਇਹ ਦੇਖੋ ਜੀ। ਇਹ ਤੁਹਾਨੂੰ ਅਸੀਂ ਦਰਸ਼ਨ ਕਰਵਾ ਰਹੇ ਹਾਂ ਜੀ ਪਾਲਕੀ ਸਾਹਿਬ ਦੇ। ਇਹ ਦੇਖੋ ਜੀ, ਪਾਲਕੀ ਸਾਹਿਬ ਮੇਨ ਗੁਰਦੁਆਰੇ ਤੋਂ ਜੋਤੀ ਸਰੂਪ ਗੁਰਦੁਆਰੇ ਵੱਲ ਜਾ ਰਹੀ ਹੈ ਜੀ। ਇਹ ਦੇਖੋ ਜੀ, ਉੱਪਰ ਲਿਖਿਆ ਹੈ ਪਾਲਕੀ ਸਾਹਿਬ। ਇਹ ਦੇਖੋ ਜੀ, ਕੇਵਲ ਪੰਜਾਬ ਹੀ ਨਹੀਂ ਬਲਕਿ ਹੋਰ ਸੂਬਿਆਂ ਤੋਂ ਵੀ ਇੱਥੇ ਲੰਗਰ ਲਗਾਏ ਗਏ ਨੇ। ਦੇਖੋ, ਇਹ ਚੌਗਾਮਾ ਜੋ ਕਿ ਕਰਨਾਲ ਦੇ ਵਿੱਚ ਪੈਂਦਾ ਹੈ, ਉਹਨਾਂ ਨੇ ਇੱਥੇ ਲੰਗਰ ਲਗਾਇਆ ਹੋਇਆ ਹੈ। ਤੇ ਇਹ ਜਿਹੜਾ ਪਿੰਡ ਹੈ ਉਹ ਹਰਿਆਣੇ ਦਾ ਪਿੰਡ ਹੈ ਤੇ ਹਰ ਥਾਂ ਥਾਂ ਦੀ ਸੰਗਤ ਨੇ ਇੱਥੇ ਲੰਗਰ ਜਿਹੜੇ ਹੈਗੇ ਆ ਉਹ ਲਗਾਏ ਹੋਏ ਨੇ। ਇਹ ਦੇਖੋ ਜੀ, ਇਹ ਖੜੇ ਨੇ ਸੇਵਾਦਾਰ ਜੋ ਕਿ ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਨੇ। ਇਹ ਦੇਖੋ, ਬਖਤਗੜ੍ਹ ਚੀਮਾ ਤੋਂ ਆਏ ਹੋਏ ਨੇ ਜੀ। ਦੇਖੋ ਸੇਵਾਦਾਰ ਜੋ ਕਿ ਸਿੱਖੀ ਦਾ ਪ੍ਰਚਾਰ ਕਰ ਰਹੇ ਨੇ। ਤੇ ਇਹ ਆਪਾਂ ਮੇਨ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਚੁੱਕੇ ਹਾਂ ਜੀ। ਇਹ ਹੈ ਜੀ ਮੇਨ ਗੁਰਦੁਆਰਾ ਸਾਹਿਬ ਤੇ ਇਸ ਤੋਂ ਅੱਗੇ ਮੋਤੀ ਮਹਿਰਾ ਜੀ ਦਾ ਗੁਰਦੁਆਰਾ ਹੈ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਗਰਮ ਦੁੱਧ ਪਿਆਇਆ ਸੀ ਤੇ ਉਸ ਦੇ ਨਾਲ ਹੀ ਅੱਗੇ ਜਾ ਕੇ ਦੀਵਾਨ ਟੋਡਰਮਲ ਜੀ ਦੀ ਹਵੇਲੀ ਹੈ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਦੇ ਸੰਸਕਾਰ ਦੇ ਲਈ ਮੁਗਲਾਂ ਤੋਂ ਜ਼ਮੀਨ ਖਰੀਦੀ ਸੀ ਖੜੀਆਂ ਅਸ਼ਰਫੀਆਂ ਕਰਕੇ, ਤੇ ਉਹ ਜ਼ਮੀਨ ਅੱਜ ਤੱਕਰ ਸਭ ਤੋਂ ਵੱਧ ਮਹਿੰਗੀ ਵਿਕਣ ਵਾਲੀ ਜ਼ਮੀਨ ਹੈ, ਜੋ ਕਿ ਜੋਤੀ ਸਰੂਪ ਗੁਰਦੁਆਰਾ ਸਾਹਿਬ ਵਿਖੇ ਹੈ। ਤੇ ਉਹ ਜ਼ਮੀਨ ਕਰੋੜਾਂ 'ਚ ਨਹੀਂ, ਬਲਕਿ ਹੁਣ ਦੀ ਕੀਮਤ ਅਨੁਸਾਰ ਅਰਬਾਂ ਦੇ ਵਿੱਚ ਬਣਦੀ ਹੈ।
ਮੁਕਾਬਲੇ ਦੇ ਦੌਰਾਨ ਸਿੰਘ ਵੀ ਸ਼ਹੀਦ ਹੁੰਦੇ ਨੇ, ਪਰ ਮੁਗਲ ਹਕੂਮਤ
ਇਹ ਦੇਖੋ ਜੀ, ਜਿਹੜਾ ਆਪਾਂ ਬਚਪਨ ਦੇ ਵਿੱਚ ਫੁੱਲ ਬਣਾਉਂਦੇ ਹੁੰਦੇ ਸੀ, ਇਹ ਵੀ ਇੱਥੇ ਸ਼ਹੀਦੀ ਜੋੜ ਮੇਲੇ ਤੇ ਵਿਕ ਰਿਹਾ ਜੀ। ਕੀਮਤ ਹੈ ਇਸ ਦੀ 50 ਰੁਪਏ, ਜੋ ਕਿ ਪਹਿਲਾਂ 2 ਤੋਂ ਲੈ ਕੇ 5 ਰੁਪਏ ਦੇ ਵਿੱਚ ਮਿਲ ਜਾਂਦਾ ਹੁੰਦਾ ਸੀ ਆਪਾਂ ਨੂੰ। ਦੇਖੋ ਕੀਮਤਾਂ ਕਿੰਨੀਆਂ ਵੱਧ ਚੁੱਕੀਆਂ ਨੇ। ਦੇਖੋ, ਭੈਣੀ ਸਾਹਿਬ ਵਾਲਿਆਂ ਨੇ ਵੀ ਇੱਥੇ ਆਪਣੀ ਸਟਾਲ ਲਗਾਈ ਹੋਈ ਹੈ।
ਦੱਸ ਲੈਣਾ ਕੀ ਆ?
ਇਹ ਹੈ ਜੀ ਗੁਰਦੁਆਰਾ ਫਤਿਹਗੜ੍ਹ ਸਾਹਿਬ ਦਾ ਮੇਨ ਗੇਟ। ਤੇ ਅੱਜ ਅਸੀਂ ਤੁਹਾਨੂੰ ਲੈ ਕੇ ਆਏ ਸੀ ਸਰਹੰਦ ਵਿਖੇ, ਤੇ ਜਿੱਥੇ ਤੁਹਾਨੂੰ ਅਸੀਂ ਸ਼ਹੀਦੀ ਜੋੜ ਮੇਲਾ ਦਿਖਾਇਆ। ਤੁਸੀਂ ਵੀ ਆਪਣੇ ਬੱਚਿਆਂ ਨੂੰ ਸਿੱਖ ਇਤਿਹਾਸ ਦੇ ਨਾਲ ਜੋੜਨ ਲਈ ਇੱਥੇ ਲੈ ਕੇ ਆਓ ਤੇ ਉਹਨਾਂ ਨੂੰ ਦੱਸੋ ਕਿ ਕਿੰਨਾ ਮਹਾਨ ਸੀ ਸਿੱਖ ਇਤਿਹਾਸ।
ਧੰਨਵਾਦ ਜੀ ਵੀਡੀਓ ਦੇਖਣ ਦੇ ਲਈ। ਵੀਡੀਓ ਨੂੰ ਅੱਗੇ ਵੀ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ, ਤਾਂ ਕਿ ਬੱਚਿਆਂ ਨੂੰ ਵੀ ਪਤਾ ਲੱਗ ਸਕੇ ਸਿੱਖ ਇਤਿਹਾਸ ਬਾਰੇ ਕਿ ਕਿਸ ਤਰ੍ਹਾਂ ਉਹਨਾਂ ਦੇ ਪੁਰਖਿਆਂ ਨੇ ਆਪਣੀਆਂ ਜਾਨਾਂ ਵਾਰੀਆਂ ਪਰ ਸਿੱਖੀ ਨਹੀਂ ਛੱਡੀ। ਇਹ ਦੇਖੋ ਜੀ। ਧੰਨਵਾਦ ਜੀ ਵੀਡੀਓ ਦੇਖਣ ਲਈ।